ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਪਹੁੰਚ ਗਏ ਜੀ ਸਹੌਲੀ ਤੇ ਮੋਟਰ ਆਪਾਂ ਚਲਾਤੀ। ਆਹ ਪਲਾਟ ਦੀ ਤਾਂ ਆਹੀ ਰਹਿੰਦੀ ਆ ਮੱਕੀ ਇੰਨੀ ਕੁ, ਤੇ ਬਾਕੀ ਸਾਰੀ ਭਰ ਗਈ ਇੱਧਰ ਦੋਵੇਂ ਪਾਸੇ। ਤੇ ਯੂਰੀਆ ਪਾ ਕੇ ਆਪਾਂ ਭਰੀ ਆ, ਕਿਉਂਕਿ ਇੱਕ ਪਾਣੀ ਨਾਲ ਆਪਾਂ ਦੋ ਯੂਰੀਏ ਪਾਉਣੇ ਨੇ, ਇਸ ਕਰਕੇ ਯੂਰੀਆ ਪਾ ਕੇ ਭਰੀ ਆ। ਅੱਗੇ ਆਪਾਂ ਯੂਰੀਆ ਬਾਅਦ ਚ ਪਾਉਂਦੇ ਆ, ਇਸ ਵਾਰੀ ਪਹਿਲਾਂ ਪਾਇਆ। ਥੋੜ੍ਹੀ ਜਿਹੀ ਕਮਜ਼ੋਰ ਹੈ, ਕਿਉਂਕਿ ਖੇਤਾਂ ਦਾ ਹਿਸਾਬ ਨਹੀਂ ਹੈਗਾ, ਕੀ ਹਿਸਾਬ ਕਿਤਾਬ ਆ ਤੁਹਾਨੂੰ ਪਤਾ ਹੀ ਆ। ਪਹਿਲੇ ਸਾਲ ਹੋਣ ਕਰਕੇ ਇਸ ਕਰਕੇ ਇਹਨੂੰ ਵੀ ਫਿਰ ਲੇਟ ਹੋ ਜੂ। ਵੀ ਪਹਿਲਾ ਯੂਰੀਆ ਪਾਤਾ ਤੇ ਦੂਸਰਾ ਰਹਿੰਦੀ ਗਿੱਲ 'ਚ ਆਪਾਂ ਨੇ ਫੇਰ ਮੋੜ ਦੇਣਾ। ਪਰਲਾ ਖੇਤ ਮੂਹਰਲਾ ਉਹ ਭਰ ਗਿਆ ਸੀ 4 ਕਿੱਲਿਆਂ ਦਾ, ਤੇ ਇਹਦਾ ਆਹੀ ਇੰਨਾ ਕੁ ਜਗ੍ਹਾ ਰਹਿੰਦੀ ਹੈ। ਤੇ ਫਿਰ ਉਹ ਤੋਂ ਬਾਅਦ ਉਹ ਸਾਹਮਣੇ ਵਾਲੀ ਨੂੰ ਵੀ ਚੱਲੀ ਜਾਂਦਾ, ਉੱਧਰ ਜਾਂਦੇ ਆ ਜਾ ਕੇ ਸਟਾਰਟਰ ਪਾ ਕੇ, ਸਟਾਰਟਰ ਕੱਸਣਾ ਪੈਂਦਾ। ਚੱਲਦੇ ਆ ਉੱਥੇ ਨੂੰ ਜੀ। ਚਲਾਤੀ ਜੀ ਆਪਾਂ ਨੇ ਮੋਟਰ, ਸਟਾਰਟਰ ਕੱਸ ਕੇ ਆਟੋਮੈਟਿਕ ਤੇ ਚੱਲ ਪਈ। ਲਓ ਜੀ, ਚੱਲਦੀ ਆ। ਤੇ ਪਰਲਾ ਪਲਾਟ ਭਰ ਗਿਆ, ਆਹੀ ਪਾਸੇ ਰਹਿੰਦੇ ਨੇ ਦੋਏ। ਅੱਜ ਇਹ ਭਰ ਜੂ, ਕਿਉਂਕਿ ਮੋਟਰ ਵੀ ਵੱਡੀ ਆ ਤੇ ਸੁੱਖ ਨਾਲ ਵਧੀਆ ਲਾਈਟ ਜੇ ਆ ਗਈ ਤਾਂ ਲਵੇ ਲੱਗ ਜਾਣਾ ਮੱਕੀ। ਆ ਦੇਖੋ, ਆ ਦੋਏ ਪਾਸੇ ਅੱਧੇ ਅੱਧੇ ਭਰ ਗਏ, ਆਹੀ ਆਹੀ ਰਹਿੰਦੀ ਆ ਖਾਲੀ ਮੂਹਰਲੀ ਮੂਹਰਲੀ ਫਰੰਟ ਵਾਲੀ ਮੇਨ ਦੋਏ ਪਾਸੇ ਵਾਲੀ, ਇਧਰੋਂ ਵੀ ਤੇ ਇਧਰੋਂ ਵੀ। ਤੇ ਨਾਲ ਹੁਣ ਉਹ ਪਰਲੀ ਮੋਟਰ ਵੀ ਚਲਾਉਣ ਚੱਲਿਆ ਲਾਣੇਦਾਰ, ਆ ਜਾਂਦਾ। ਆਪਾਂ ਨੇ ਆ ਚਲਾਤੀ। ਜੰਮੀ ਮੱਕੀ ਪੂਰੀ ਵਧੀਆ, ਓਕੇ ਆ ਰਿਪੋਰਟ, ਸਾਰਾ ਕੁਝ ਵਧੀਆ, ਐਕੂਰੇਸੀ ਜੀ ਪੂਰੀ ਵਧੀਆ, ਕੋਈ ਵੀ ਦਾਣਾ ਮਿਸਿੰਗ ਵਾਲਾ ਕੰਮ ਨਹੀਂ ਹੈ। ਬਸ ਇਹੀ ਹੈ ਵੀ ਥੋੜ੍ਹਾ ਜਿਹਾ ਗੁੱਲੀ ਡੰਡਾ ਤੇ ਕਵਾੜ ਪਹਿਲੇ ਸਾਲ ਕਰਕੇ ਹੋਊਗਾ ਜ਼ਰੂਰ। ਚੌੜੇ ਪੱਤਿਆਂ ਵਾਲਾ ਵੀ ਹੈਗਾ ਤੇ ਖੰਡੀ ਵੀ ਹੈਗੀ ਹੈ ਵਿੱਚ ਵਿੱਚ। ਆ ਦੇਖੋ, ਆ ਦੇਖੋ, ਖੰਡੀ, ਚੌੜੇ ਪੱਤਿਆਂ ਵਾਲਾ, ਸਾਰੇ ਜਾਣੀ ਵਧੀਆ ਤਰੀਕੇ ਨਾਲ ਸਪਰੇਅ ਕਰਨੀ ਪੈਣੀ ਆ ਪੂਰੀ ਰੀਝ ਨਾਲ, ਤਾਂ ਕਿਤੇ ਜਾ ਕੇ ਕਵਾੜ ਚੱਕ ਹੋਣਾ। ਬਾਕੀ ਤੁਹਾਨੂੰ ਪਤਾ ਵੀ ਪਹਿਲੇ ਸਾਲ ਕਰਕੇ ਹੁੰਦਾ ਹੀ ਆ। ਬਾਕੀ ਮਿਹਨਤ ਕਰੀ ਜਾਣੀ ਆਪਾਂ, ਦੇਖੀ ਜਾਣਾ ਕੀ ਬਣਦਾ। ਨਤੀਜੇ ਤੁਹਾਡੇ ਸਾਹਮਣੇ ਹੀ ਆ ਜਾਣੇ ਨੇ। ਪਹਿਲਾਂ ਆਲੂਆਂ ਦੇ ਆ ਚੁੱਕੇ ਨੇ ਤੇ ਝੋਨੇ ਦੇ ਆ ਚੁੱਕੇ ਨੇ, ਮੱਕੀ ਦੇ ਰਹਿੰਦੇ ਨੇ, ਉਹ ਵੀ ਲੱਗ ਜਾਣਗੇ ਪਤਾ ਆਉਣੇ ਵਾਲੇ 2-3 ਮਹੀਨਿਆਂ ਨੂੰ। ਦੂਸਰਾ ਪਾਣੀ ਲਾ ਰਹੇ ਹਾਂ ਆਪਾਂ ਮੱਕੀ ਨੂੰ।
ਜਿਹੜੀ ਮੱਕੀ ਬੀਜੀ ਹੈ ਜੀ ਕੱਲ੍ਹ, ਉਹਦੇ ਖਾਲ ਕੱਢ ਰਹੇ ਆ। ਤੇ ਅੱਜ ਵੀ ਪਾ ਦੇ ਜੀ ਖਾਲ ਇੱਧਰ। ਮੋਟਰ ਚਲਾ ਲਈ ਨਾਲ ਹੁੰਦੇ, ਖਾਲ ਪਾਉਣ ਤੋਂ ਬਾਅਦ ਪਾਣੀ ਛੱਡ ਲਿਆ ਬੰਦਿਆਂ ਨੇ। ਟੀਮ ਵਰਕ ਤਗੜਾ ਆਪਣਾ, ਨਾਲ ਹੁੰਦੇ ਲੱਗੇ ਪਏ ਨੇ। ਇਹ ਖੂੰਜੇ ਖਾਂਜੇ ਕੱਲ੍ਹ ਬਣਾ ਲਏ ਤੇ ਖਾਲ ਅੱਜ ਪਾਏ ਨੇ। ਸਟਾਰਟ ਕਰਤਾ ਕੰਮ ਦੇਖੋ ਨਾਲ ਹੁੰਦੇ ਬੰਦਿਆਂ ਨੇ। ਇੱਕ ਆਹ ਲੱਗਿਆ ਹੋਇਆ ਤੇ ਦੂਆ ਆਹ ਖੜਾ। ਬਾਕੀ ਕੰਮ ਨਾਲ ਹੁੰਦੇ ਕਰੀ ਜਾਂਦੇ ਨੇ ਜਿਹੜੇ ਮਾੜੇ ਮੋਟੇ ਤੰਦੀਆਂ ਤੁੰਦੀਆਂ ਲਾਉਣੀਆਂ ਹੁੰਦੀਆਂ ਨੇ ਇਹਨਾਂ ਨੇ। 6, 3, 9 ਕਿੱਲਿਆਂ ਨੂੰ ਪਾਣੀ ਲਾਉਣਾ ਉਰੇ। 3 ਕਿੱਲਿਆਂ 'ਚ ਦੋ ਖਾਲ ਪਾਏ ਨੇ, ਉਧਰ 6 ਕਿੱਲਿਆਂ 'ਚ ਤਿੰਨ ਖਾਲ ਪਾਏ ਨੇ। ਉਹ ਛੱਡ ਲਿਆ ਪਾਣੀ। ਆਹ ਚੱਲਦੀ ਆ ਮੋਟਰ। ਹਲੇ ਸਿੰਗਲ ਚਲਾਈ ਆ, ਦੂਆ ਬੰਦਾ ਆਏ ਤੇ ਦੂਸਰੀ ਵੀ ਚਲਾ ਦੇਣਗੇ ਫਿਰ। ਤਿੰਨ ਬੰਦੇ ਨੇ ਉਰੇ। ਬਾਕੀ ਨੂੰ ਚੱਲਦੀਆਂ ਨੇ। ਲਓ ਜੀ, ਇੱਕ ਤੰਦੀ ਭਰਤੀ, ਪਾਣੀ ਥੋੜ੍ਹਾ ਜਿਹਾ ਜ਼ਿਆਦੇ ਪਾਤਾ। ਮੈਂ ਆਇਆ ਹੁਣ ਕਿਹਾ ਇਹਨੂੰ, ਲਾ ਦੇ ਫਟਾਫਟ, ਲਾ ਦੇ ਪੁੱਤ, ਲਾ ਦੇ। ਉੱਪਰ ਤੱਕ ਨਹੀਂ ਬੈੱਡ ਦੇ ਭਰਨਾ ਪਾਣੀ, ਉੱਪਰੋਂ ਟਾਈਟ ਹੋ ਜਾਂਦਾ ਬੈੱਡ ਫਿਰ। ਮੋਟਰਾਂ ਦੋਏ ਚੱਲਦੀਆਂ ਨੇ ਹੁਣ। ਆਹ ਮੱਕੀ ਦੀ ਬਿਜਾਈ ਕਰੀ ਆ ਆਪਾਂ ਨੇ, 1 ਕਿਲੋ ਦਾ ਪੈਕਟ ਹੁੰਦਾ ਇਹ। ਮਿੱਠੀ ਮੱਕੀ ਜਿਹੜੀ ਸਵੀਟ ਕੋਰਨ ਵਾਲੀ ਆ। ਅੜ ਦੇ ਵਿੱਚ, ਇਹਦੇ ਚ 6 ਕਿੱਲਿਆਂ ਚ। ਇਹ ਮੱਕੀ ਦਾ ਪ੍ਰੋਸੀਜਰ ਵੀ ਮਿੱਤਰੋ ਸਾਰਾ ਕੁਝ ਉਹਨਾਂ ਨੇ ਕਰਨਾ, ਬੀ ਵੀ ਉਹਨਾਂ ਨੇ ਦਿੱਤਾ ਤੇ ਹੁਣ ਜੋ ਸਪਰੇਹਾਂ ਰੇਹਾਂ ਜੋ ਵੀ ਕਰਨਾ ਤੇ ਲਾਈ ਵੀ ਆਪਾਂ ਨੇ ਫੁੱਟ ਤੇ ਆ ਮਿੱਤਰੋ ਐਂਡ ਤੱਕ। ਇਹਦਾ ਰੇਟ ਤਾਂ ਇਹ ਹੁੰਦਾ, ਜਿਵੇਂ ਜਿਵੇਂ ਤਰੀਕਾਂ 'ਚ ਲੱਗਦੀ ਆ ਉਦਾਂ ਉਦਾਂ ਹੀ ਰੇਟ ਹੁੰਦਾ। 8 ਰੁਪਈਏ ਤੋਂ ਲੈ ਕੇ 12 ਰੁਪਈਏ ਤੱਕ ਰੇਟ ਹੁੰਦਾ ਇਹਦਾ। ਜਿਹੜੀ ਤਰੀਕ 'ਚ ਤੁਸੀਂ ਲਾਉਣੀ ਆ, ਉਹ ਹਿਸਾਬ ਨਾਲ ਇਹਦਾ ਰੇਟ ਹੁੰਦਾ ਸਾਰਾ ਵੱਖਰਾ ਵੱਖਰਾ। ਮਿੱਠੀ ਮੱਕੀ ਕਹਿੰਦੇ ਨੇ ਇਹਨੂੰ। ਛੱਲੀਆਂ ਤੋੜ ਕੇ ਆਪਾਂ ਦੇਣੀਆਂ ਨੇ ਸਵੀਟ ਕੋਰਨ। ਇੱਥੇ ਆਲੂ ਵਾਲੇ ਥੈਲਿਆਂ 'ਚ, ਜਾਲੀ ਵਾਲਿਆਂ 'ਚ ਭਰ ਕੇ ਆਪਾਂ ਇਹ ਉੱਥੇ ਰਾਜਪੁਰੇ ਜਿਹੜਾ ਰਾਹ 'ਚ ਆਉਂਦਾ, ਉੱਥੇ ਲਾ ਕੇ ਆਉਣੀ ਹੁੰਦੀ ਆ ਇਹ ਟਰਾਲੀਆਂ। ਜਿੱਦਣ ਉਹਨਾਂ ਨੇ ਕਹਿਤਾ ਉਦਣੇ ਤੋੜਨੀ ਆ, ਜਿੱਦਣ ਕਹਿਤਾ ਤੇ ਉਦਣੇ ਬੀਜਣੀ ਆ। ਇਹ ਸਾਰਾ ਕੁਝ ਉਹਨਾਂ ਨੇ ਕਰਾਉਣਾ ਜੋ ਵੀ ਹੈਗਾ। ਪਾਣੀ ਪੂਣੀ ਆਪਾਂ ਨੇ ਆਪ ਲਾਉਣੇ ਨੇ। ਜਦ ਐਂਡ ਤੇ ਛੱਲੀ ਲੱਗ ਜੂਗੀ ਟਾਂਡੇ ਨੂੰ, ਫੇਰ ਸਪਰੇਅ ਕਰਾਉਂਦੇ ਨੇ ਉਹ। ਸਪਰੇਅ ਵੀ ਉਹਨਾਂ ਦੀ ਮਰਜ਼ੀ ਨਾਲੇ ਹੁੰਦੀ ਆ ਮਿੱਤਰੋ। ਫਿਰ ਉਹ ਇਕੱਲੇ ਇਕੱਲੀ ਛੱਲੀ ਨੂੰ ਸਪਰੇਅ ਕਰਾ ਕੇ ਜਾਂਦੇ ਨੇ ਛੋਟੇ ਪੰਪਾਂ ਨਾਲ, ਜਿਹੜੇ ਆਪਣੇ ਅੱਗੇ ਪੰਪ ਹੁੰਦੇ ਸੀ ਹੱਥਾਂ ਵਾਲੇ ਛੋਟੇ ਛੋਟੇ, ਉਹਦੇ 'ਚ ਪਾ ਕੇ ਸਪਰੇਅ ਕਰਨੀ ਪੈਂਦੀ ਆ ਇਹਨੂੰ ਸੁੰਡੀ ਤੋਂ। ਫਿਰ ਇਹ ਸਣੇ ਪੜਦੇ ਉੱਥੇ ਜਾਣੀ ਆ, ਫਿਰ ਉੱਥੇ ਪੜਦਾ ਲਾਉਂਦੇ ਨੇ, ਦਾਣੇ ਦੇੜਦੇ ਨੇ। ਫਿਰ ਇਦਾਂ ਇਹਦਾ ਪ੍ਰੋਸੀਜਰ ਹੈ ਸਾਰਾ ਕੁਛ। ਟਾਈਮ ਦੀ ਟਾਈਮ ਮੁਤਾਬਕ ਹੀ ਬੀਜਣੀ ਕਰਨੀ ਪੈਂਦੀ ਹੈ ਜੋ ਵੀ ਹੈਗਾ ਦੇਖ ਕੇ। ਉਧਰੋਂ ਟਾਈਮ ਦੇਣਗੇ ਜਿੱਦਣ ਤੋੜਨੀ ਆ ਵੀ ਅੱਜ ਤੋੜ ਲਿਆਓ, ਉਦਣੇ ਸ਼ਾਮ ਨੂੰ ਪਹੁੰਚਾਉਣੀ ਆ। ਇਹ ਨਹੀਂ ਹੈਗਾ ਵੀ ਦੂਸਰੇ ਦਿਨ ਲੈ ਕੇ ਜਾਣੀ ਆ, ਜਿੱਦਣ ਤੋੜ ਲਈ ਉਦਣੇ ਪਹੁੰਚਾਉਣੀ ਆ। ਇਦਾਂ ਇਹਦਾ ਕੰਮਕਾਰ ਆ। ਇਸ ਕਰਕੇ ਆਪਾਂ 6 ਕਿੱਲੇ ਹੀ ਲਾਏ ਨੇ। ਹਰੇਕ ਸਾਲ ਲਾਉਂਦੇ ਆ, 3 ਕੁ ਸਾਲ ਹੋ ਗਏ ਲਾਉਂਦਿਆਂ ਨੂੰ। ਇਹਦਾ ਇਹ ਫਾਇਦਾ ਕਿਉਂਕਿ ਇਹ ਜ਼ਮੀਨ ਆਪਾਂ ਛੱਡਣੀ ਹੈ ਇਸ ਵਾਰ। ਜ਼ਮੀਨ ਛੱਡਣ ਕਾਰਨ ਇਹਨੇ ਟਾਈਮ ਨਾਲ ਆ ਜਾਣਾ। ਜੇ ਨਾ ਛੱਡਣੀ ਹੁੰਦੀ ਫਿਰ ਆਪਾਂ ਲਾਉਂਦੇ ਵੀ ਨਾ, ਕਿਉਂਕਿ ਹਰੇ ਟਾਂਡਿਆਂ ਨੂੰ ਤੋੜ ਲਾਂਗੇ ਤੇ ਜ਼ਮੀਨ ਟਾਈਮ ਨਾਲ ਵਿਹਲੀ ਹੋ ਜੂਗੀ, ਨਹੀਂ ਫਿਰ ਤੁਹਾਨੂੰ ਪਤਾ ਮੱਕੀ ਲੇਟ ਹੋਣੀ ਹੈ ਮਿੱਤਰੋ। ਪਾਣੀ ਚੱਲੀ ਜਾਂਦਾ ਅੱਜ ਆਪਣਾ ਇਹਨੂੰ। ਇਹ ਵਾਲੀ ਲਾਈਨ ਭਰ ਰਿਹਾ ਇਧਰੋਂ ਸਾਈਡ। ਲਓ ਜੀ, ਮੁਕੇਸ਼ ਬਾਈ ਨੇ ਖਿੱਚਿਆ ਪਿਆ ਕੰਮ ਮੱਕੀ ਭਰਾਈ ਦਾ। ਪਹਿਲਾ ਪਾਣੀ ਚੱਲਦਾ ਜਿਹੜੀ ਬੀਜੀ ਤੀ ਆਪਾਂ ਲੇਟ। ਮੋਟਰਾਂ ਵੀ ਦੋਏ ਚੱਲਦੀਆਂ ਨੇ ਮਿੱਤਰੋ। ਪੱਥਰ ਕਟਿੰਗ ਦਾ ਕੰਮ ਚੱਲੀ ਜਾਂਦਾ, ਦੇਖੋ। ਸਾਰਾ ਇੱਕ ਸਾਰ ਕਰਕੇ ਐਨ ਇੱਕ ਸਾਰ ਮਿਣਤੀ ਗਿਣਤੀ ਕਰਕੇ ਫੇਰ ਫਿਟਿੰਗ ਕਰ ਦਿੰਦੇ ਆ ਤੇ ਸਾਰਾ। ਕਿੱਥੇ ਦਾ ਮਾਲ ਆ ਇਹ?
ये डूंगरी का मकराने का।
ਨਾ, ਹੁਣ ਉੱਪਰ ਕਿੱਥੇ, ਕਿਹੜੇ ਕਮਰੇ ਦਾ ਕਟਿੰਗ ਕੱਟ ਰਹੇ ਹੋ?
ये सामने वाले का।
ਸਾਹਮਣੇ ਇਹਦਾ ਲੌਬੀ ਦਾ ਹਨਾ, ਸਾਹਮਣੇ ਕਮਰੇ ਦਾ, ਕਮਰੇ ਦਾ ਵਿਛਾਇਆ ਪਿਆ ਜੀ, ਇੱਕ ਕਮਰੇ ਦਾ ਪੂਰਾ ਇਹ ਮਾਲ।
सामने।
ਫਿਰ ਉਸ ਹਿਸਾਬ ਨਾਲ ਇਹ ਸੇਰ ਫੇਰ ਕਰ ਦਿੰਦੇ ਐਨ ਸਾਰੀ ਗਿਣਤੀ ਮਿਣਤੀ ਕਰਕੇ। ਤੇ ਆ ਦੇਖੋ, ਲੌਬੀ ਦੇ ਵਿੱਚ ਇਹਨਾਂ ਨੇ ਕਰਤਾ ਫਿੱਟ ਵਿਚਾਲੇ ਵਿਚਾਲੇ, ਆਲੇ ਦੁਆਲੇ ਰੰਗ ਭਰਨਾ ਉਹ ਰਹਿੰਦਾ। ਤੇ ਰਸੋਈ ਕਰਤੀ ਫਿੱਟ। ਆ ਦੇਖੋ, ਡਰਾਇੰਗ ਰੂਮ ਕਰਤਾ ਫਿੱਟ ਵਿਚਾਲੇ ਵਿਚਾਲੇ, ਉੱਤੇ ਲੌਬੀ ਕਰਤੀ ਫਿੱਟ। ਹੁਣ ਆਹ ਕਮਰੇ ਦਾ ਕੱਟ ਰਹੇ ਨੇ ਇਹ। ਇਹਦਾ ਬਹੁਤ ਧਿਆਨ ਨਾਲ ਮਿਲਾਉਂਦੇ ਨੇ ਕਿਉਂਕਿ ਰੇਸ਼ੇ ਨੇ ਇਹਦੇ 'ਚ, ਰੇਸ਼ੇ ਮਿਲਾਉਣੇ ਪੈਂਦੇ ਨੇ ਪੱਥਰ ਦੇ ਵਿੱਚ। ਰੇਸ਼ੇ ਜਿਹੜੇ ਆਹ ਰੇਸ਼ੇ ਨੇ ਨਾ, ਆਹ ਦੀਂਹਦੇ ਨੇ, ਰਗੜਾਈ 'ਚ ਦਿਖਣਗੇ, ਫਿਰ ਦਿਖਾਵਾਂਗੇ ਤੁਹਾਨੂੰ ਐਂਡ ਤੇ ਸਾਰਾ।
ਇਹ ਜੀ ਆਪਾਂ ਸਹੌਲੀ ਲੈਣ ਆਏ ਆ ਬੰਦੇ। ਪਲਾਟ ਕੋਲ ਆਪਣੇ ਕੋ ਆ ਮੱਕੀ ਆ ਤੇ ਲੱਗੇ ਆ ਰਾਹ ਮੁੜਨ ਆਪਣੇ ਵਾਲਾ। ਲਾਈਟ ਹਾਲੇ ਤਾਂ ਮੱਚਦੀ ਆ ਉਹ ਸਾਹਮਣੇ। ਲਾਈਟ ਤਾਂ ਤਕਰੀਬਨ ਟਾਈਮ ਨਾਲ ਜਦ ਆਏ ਹੁੰਦੇ ਆ ਜਦੇ ਆ ਜਾਂਦੀ ਹੈ ਤੇ ਕਦੀ ਹੁੰਦਾ। ਰੇਹ ਪਾਈ ਜਾਂਦੇ ਨੇ ਰੇਹ। ਆਹ ਪਲਾਟ ਸਿਰੇ ਲਾਤਾ, ਭਰਤਾ ਤੇ ਮੋਟਰ ਹਲੇ ਚੱਲੀ ਜਾਂਦੀ ਆ ਸਾਹਮਣੇ। ਆ ਦੇਖੋ, ਪਰਲੇ ਪਲਾਟ ਨੂੰ ਪੈਂਦਾ ਉਹ ਪਾਣੀ। ਮੌਸਮ। ਤੇ ਹੁਣ ਗੁੱਲੀ ਡੰਡਾ ਦੇਖੋ ਗੁਆਂਢੀਆਂ ਦੇ ਕਣਕ ਦੇ ਉੱਤੇ ਕਿਵੇਂ ਨਿਕਲਿਆ। ਲਓ ਕਰੋ ਚੈੱਕ, ਬਹੁਤ ਨਜਾਇਜ਼। ਜਿੰਨੀ ਕਣਕ ਤਕਰੀਬਨ ਉਦੋਂ 20-25% ਘੱਟ ਗੁੱਲੀ ਡੰਡਾ ਬਸ, ਨਹੀਂ ਫੁੱਲੇ ਆ ਸਮਝ ਲਓ ਪੂਰਾ ਹੀ। ਐਂਡ ਤੇ ਜਾ ਕੇ ਨਿਕਲ ਆਉਂਦਾ ਕਿਤੋਂ ਹੀ।